ਅੱਜ ਮਾਤਾ ਜੀ ਦੇ ਝੰਡੇ ਨਿਕਲ ਰਹੇ ਆ। ਸਾਰੇ ਸ਼ਹਿਰ ਨਿਵਾਸੀ, ਹਰ ਇੱਕ ਵਰਗ, ਬੱਚਾ, ਬੁੱਢਾ, ਜਵਾਨ, ਸਾਰੇ ਧਰਮਾਂ ਦੇ ਲੋਕ ਇਸ ਝੰਡੇ ਦੇ ਵਿੱਚ, ਸ਼ੋਭਾ ਯਾਤਰਾ ਦੇ ਵਿੱਚ ਆ ਕੇ ਸ਼ੋਭਾ ਵਧਾ ਰਹੇ ਆ। ਸੋ ਸਾਰਿਆਂ ਨੂੰ ਵਧਾਈ ਦਿੰਦੇ ਆ ਕਿ ਇਸੇ ਤਰ੍ਹਾਂ ਪ੍ਰਭੂ ਦੇ ਲੜ ਲੱਗੇ ਰਹਿਣ ਔਰ ਆਪਦਾ ਜੀਵਨ ਸਫਲ ਕਰਨ।
ਜੈ ਮਾਤਾ ਦੀ। ਆ ਸਵੀਕਾਰ ਕਰੋ ਜੀ। ਮਹਾਮਾਈ ਦਾ ਵਿਸ਼ਾਲ ਝੰਡਾ ਹੈ। ਅਸੀਂ ਧੰਨਵਾਦੀ ਹਾਂ ਸਰਦਾਰ ਗੁਰਦਿੱਤ ਸਿੰਘ ਜੀ, ਐਮਐਲਏ ਫਰੀਦਕੋਟ, ਜਿਨ੍ਹਾਂ ਨੇ ਸਾਨੂੰ ਆਸ਼ੀਰਵਾਦ ਦੇਣ ਦੇ ਲਈ ਮਹਾਮਾਈ ਦੇ ਝੰਡੇ ਵਿੱਚ ਸ਼ਾਮਲ ਹੋਏ ਆ। ਨਹੀਂ, ਸਾਨੂੰ ਤਾਂ ਆਸ਼ੀਰਵਾਦ ਤੁਸੀਂ ਦੇਣ ਆਏ ਹੋ ਔਰ ਮਹਾਮਾਈ ਤੋਂ ਆਸ਼ੀਰਵਾਦ ਤੁਸੀਂ ਲੈਣ ਆਏ ਹੋ। ਅਸੀਂ ਸਾਰੇ ਪ੍ਰਸ਼ਾਸਨ ਦਾ ਵੀ ਧੰਨਵਾਦੀ ਹਾਂ, ਪੰਜਾਬ ਪੁਲਿਸ ਦੇ ਵੀ ਧੰਨਵਾਦੀ ਹਾਂ, ਦੁਰਗਾ ਸੇਵਾ ਦਲ ਦੇ ਵੀ, ਸਮੂਹ ਭਜਨ ਮੰਡਲੀਆਂ ਦੇ, ਸਮਾਜਿਕ ਜਥੇਬੰਦੀਆਂ ਦੇ ਔਰ ਸ਼ਹਿਰ ਨਿਵਾਸੀਆਂ ਦੇ ਭੈਣ ਭਰਾਵਾਂ ਦੇ, ਜਿਨ੍ਹਾਂ ਨੇ ਲੰਗਰ ਲਾਏ ਆ, ਇੰਨਾ ਸਵਾਗਤ ਕੀਤਾ। ਮਹਾਰਾਣੀ ਤੁਹਾਡੇ ਸਭ ਦੇ ਖਜ਼ਾਨੇ ਭਰਪੂਰ ਕਰੇ, ਇੱਜ਼ਤ ਬਣਾਈ ਰੱਖੇ। ਹਰ ਸਾਲ ਇਸੇ ਤਰ੍ਹਾਂ ਝੰਡੇ ਤੋਂ ਸ਼ਾਮਲ ਹੋ ਕੇ ਝੰਡੇ ਦੀ ਰੌਣਕ ਨੂੰ ਵਧਾਉਂਦੇ ਰਹੋ ਤੇ ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਰਹੋ। ਪੁਲਿਸ ਪ੍ਰਸ਼ਾਸਨ ਦਾ ਬੜਾ ਸਾਨੂੰ ਸਹਿਯੋਗ ਮਿਲਿਆ ਹੈ। ਸਾਨੂੰ ਡੀਐਸਪੀ ਸਾਹਿਬ ਔਰ ਐਸਐਸਪੀ ਸਾਹਿਬ, ਐਸਐਚਓ ਸਾਹਿਬ, ਟ੍ਰੈਫਿਕ ਇੰਚਾਰਜ ਸਰਦਾਰ ਵਕੀਲ ਸਿੰਘ ਜੀ, ਹੋਰ ਜਿੰਨੇ ਵੀ ਮੌਜੂਦ ਭਗਤ, ਜਿੰਨੇ ਵੀ ਪੁਲਿਸ ਮੁਲਾਜ਼ਮ ਨੇ, ਐਡਾ ਵਧੀਆ ਸਹਿਯੋਗ ਮਿਲਿਆ, ਅਸੀਂ ਸੋਚ ਨਹੀਂ ਸਕਦੇ ਸੀਗੇ ਔਰ ਬੜੇ ਟਾਈਮ ਨਾਲ ਇੱਥੋਂ ਤੱਕ ਲੈ ਕੇ ਆਏ ਹੈ ਔਰ ਹੋਰ ਵੀ ਯਾਤਰਾ ਸਾਡੀ ਸਫਲ ਕਰਨ ਦੇ ਲਈ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ। ਜਿੰਨੇ ਵੀ ਭਗਤ ਜਨ ਆਏ ਨੇ ਸਾਡੇ, ਆਹ ਵਕੀਲ ਸਿੰਘ ਜੀ ਟ੍ਰੈਫਿਕ ਇੰਚਾਰਜ ਆ, ਬੜਾ ਪਿਆਰ ਕਰਦੇ ਨੇ ਸਾਡੇ ਨਾਲ। ਅਸੀਂ ਇਹਨਾਂ ਦਾ ਵੀ ਧੰਨਵਾਦੀ ਹਾਂ। ਜਿੰਨੀ ਵੀ ਸੰਗਤ ਆਈ ਹੈ, ਤਹਿ ਦਿਲੋਂ ਧੰਨਵਾਦੀ ਕਰਦੇ ਹਾਂ। ਆਓ ਤੁਸੀਂ ਮੱਥਾ ਟੇਕੋ ਤੇ ਮਾਈ ਦਾ ਪ੍ਰਸ਼ਾਦ ਲਓ। ਬੜੀ ਬੜੀ ਮਿਹਰਬਾਨੀ ਜੀ। ਮਾਂ ਚਿੰਤਪੁਰਨੀ ਦੇ ਦਰਬਾਰ ਤੋਂ ਜੋਤ ਆਈ ਹੈ।
ਮਾਈ ਦੇ ਝੰਡਿਆਂ ਦੀ ਸ਼ੋਭਾ ਯਾਤਰਾ ਦੇ ਵਿੱਚ ਜਿਹੜੀ ਸਾਡੀ ਇੱਕ ਸੇਵਾ ਦੇ ਰੂਪ ਦੇ ਵਿੱਚ ਡਿਊਟੀ ਲੱਗੀ ਹੈ, ਅਸੀਂ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ। ਸ਼ਹਿਰ ਵਾਸੀਆਂ ਨੂੰ ਪਹਿਲਾਂ ਵੀ ਅਪੀਲ ਕੀਤੀ ਹੋਈ ਹੈ ਵੀ ਜਿਹੜਾ ਇੰਨਾ ਜ਼ਿਆਦਾ ਰਸ਼ ਆ, ਰਸ਼ ਦੇ ਵਿੱਚ ਕੋਈ ਵੀ ਕੀਮਤੀ ਚੀਜ਼ ਪਹਿਨ ਕੇ ਨਾ ਆਓ, ਆਪਣਾ ਜੇਬ ਦਾ, ਪਰਸ ਦਾ ਧਿਆਨ ਰੱਖੋ ਤੇ ਮਾਂ ਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ। ਬਾਕੀ ਬਹੁਤ ਵਧੀਆ ਜੀ, ਲੋਕ ਸ਼ਰਧਾ ਨਾਲ, ਦੁਕਾਨਦਾਰ ਵੀਰ ਤੇ ਜਿਹੜੇ ਸ਼ਹਿਰ ਨਿਵਾਸੀ ਮੱਥਾ ਟੇਕ ਰਹੇ ਆ। ਮਾਂ ਮਾਈ ਕਿਰਪਾ ਕਰੇ ਤੇ ਸਾਰਿਆਂ ਦਾ, ਸ਼ਹਿਰ ਵਾਸੀਆਂ ਦਾ ਧੰਨਵਾਦ।
ਜੈ ਮਾਤਾ ਦੀ, ਜੈ ਮਾਤਾ ਦੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਫਰੀਦਕੋਟ ਸ਼ਹਿਰ ਵਿੱਚ ਬਹੁਤ ਹੀ ਸੋਹਣਾ ਮਹਾਮਾਈ ਦਾ ਝੰਡਾ ਕੀਤਾ ਜਾ ਰਿਹਾ ਹੈ ਅਤੇ ਅੱਗੇ ਆਉਣ ਵਾਲੇ ਸਾਲਾਂ ਵਿੱਚ ਵੀ ਇਹ ਕੀਤਾ ਜਾਏਗਾ। ਅਸੀਂ ਆਪਦੀ ਸ਼ਰਧਾ ਅਨੁਸਾਰ, ਜਿਵੇਂ ਮਹਾਮਾਈ ਦੀ ਕਿਰਪਾ ਹੋਈ, ਅਸੀਂ ਆਪਦੀ ਸ਼ਰਧਾ ਅਨੁਸਾਰ ਛੋਟਾ ਜਿਹਾ ਲੰਗਰ ਮਾਤਾ ਅੱਗੇ ਪੇਸ਼ ਕਰ ਰਹੇ ਹਾਂ ਅਤੇ ਉਮੀਦ ਕਰਦੇ ਅਸੀਂ ਹਰੇਕ ਸਾਲ ਵੀ ਇਸ ਤਰ੍ਹਾਂ ਹੀ ਜਿਵੇਂ ਮਹਾਮਾਈ ਦੀ ਕਿਰਪਾ ਹੋਏਗੀ ਤਾਂ ਅਸੀਂ ਹਰੇਕ ਸਾਲ ਇੱਦਾਂ ਕਰਦੇ ਆਵਾਂਗੇ। ਜੈ ਮਾਤਾ ਦੀ, ਜੈ ਮਾਤਾ ਦੀ।
ਹੈਲੋ, ਜੈ ਮਾਤਾ ਦੀ ਜੀ, ਜੈ ਮਾਤਾ ਦੀ ਜੀ। ਇਸ ਸਾਲ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਮਾਈ ਦਾ ਝੰਡਾ ਬਹੁਤ ਸੁੰਦਰ ਤਰ੍ਹਾਂ ਝਾਕੀਆਂ ਨਾਲ ਆ ਰਿਹਾ ਹੈ। ਬਹੁਤ ਖੁਸ਼ੀ ਵਾਲੀ ਗੱਲ ਆ। ਮਾਤਾ ਰਾਣੀ ਦਾ ਝੰਡਾ ਹਰ ਸਾਲ ਐਵੇਂ ਹੀ ਆਉਂਦਾ ਰਹੇ। ਬੋਲ ਸਾਚੇ ਦਰਬਾਰ ਕੀ ਜੈ, ਬੋਲ ਸਾਚੇ ਦਰਬਾਰ ਕੀ ਜੈ।
ਦੀ ਜੈ ਮਾਤਾ ਦੀ, ਜੈ ਮਾਤਾ ਦੀ। ਫਰੀਦਕੋਟ ਸ਼ਹਿਰ ਵਿੱਚ ਪਿਛਲੇ 50-55 ਸਾਲ ਤੋਂ ਚੱਲ ਰਹੇ ਮਹਾਮਾਈ ਦੇ ਸਾਵਣ ਦੇ ਮਹੀਨੇ ਝੰਡਿਆਂ ਦੀ ਸ਼ੋਭਾ ਯਾਤਰਾ ਨਿਕਲ ਰਹੀ ਹੈ। ਸਾਰਾ ਸ਼ਹਿਰ ਅੱਜ ਮੇਲੇ ਦੇ ਰੂਪ 'ਚ ਮਨਾ ਰਿਹਾ ਹੈ। ਮਹਾਮਾਈ ਸਾਰੇ ਪਰਿਵਾਰਾਂ ਉੱਪਰ ਸੁੱਖ ਸ਼ਾਂਤੀ ਆਪਣੀ ਕਿਰਪਾ ਬਣਾਈ ਰੱਖਣ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਦਰਬਾਰ ਕੀ ਜੈ।
ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਮਾਈ ਦੇ ਝੰਡਿਆਂ ਦੀ ਸ਼ੋਭਾ ਯਾਤਰਾ ਇਸ ਵਾਰ ਬੜੇ ਸਾਲਾਂ ਬਾਅਦ ਲਾਈਨ ਬਾਜ਼ਾਰ ਵਿੱਚੋਂ ਲੰਘ ਰਹੀ ਹੈ। ਸਾਨੂੰ ਬਹੁਤ ਹੀ ਖੁਸ਼ੀ ਹੈ ਤੇ ਇਸ ਗੱਲ ਦੀ ਹੋਰ ਵੀ ਖੁਸ਼ੀ ਹੈ ਬਈ ਮੈਂ ਰਾਜੇ ਦੀ ਹੱਟੀ, ਪਹਿਲਾ ਸਾਲ ਆ ਮੇਰਾ ਲਾਈਨ ਬਾਜ਼ਾਰ ਵਿੱਚ ਨਵੇਂ ਸ਼ੋਰੂਮ ਦਾ, ਤੇ ਮਹਾਮਾਈ ਸਾਡੀ ਦੁਕਾਨ ਦੇ ਅੱਗੋਂ ਚਰਨ ਪਾ ਰਹੀ ਆ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਇਸ ਖੁਸ਼ੀ ਦੇ ਵਿੱਚ ਸਾਰੇ ਲਾਈਨ ਬਾਜ਼ਾਰ ਵਾਲੇ ਰਲ ਕੇ ਲੰਗਰ ਲਾ ਰਹੇ ਹਨ ਅਤੇ ਆਪਣਾ ਆਪਣਾ ਸਹਿਯੋਗ ਦੇ ਰਹੇ ਹਨ। ਮਹਾਮਾਈ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ ਤੇ ਹਮੇਸ਼ਾ ਖੁਸ਼ ਰੱਖੇ, ਆਸ਼ੀਰਵਾਦ ਰੱਖੇ। ਬੋਲ ਸਾਚੇ ਦਰਬਾਰ ਕੀ ਜੈ।
ਚਲੋ ਚਲੋ ਮਾਤਾ, ਅੱਗੇ ਹੋਇਓ, ਪਿੱਛੇ।
ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਸਮੂਹ ਭਜਨ ਕਰਕੇ ਬਾਅਦ ਬਹੁਤ ਬਹੁਤ।
ਗੇਟ ਖੋਲ ਦੇ ਵੀ।
ਦੁਨੀਆ ਦੇ ਅੰਦਰ ਤੇਰਾ ਹੈ ਉਜਿਆਰਾ ਮਾਂ ਉਜਿਆਰਾ। ਭਗਤੀਆਂ ਨੇ ਲਿਖਿਆ ਤੇ ਭਗਤਾਂ ਨੇ ਲਿਖਿਆ।
ਓ ਜਗਦੰਬੇ ਮਾਈ, ਤੇਰੀ ਜੋਤ ਮੈਂ ਜਗਾਈ, ਕਿਤੇ ਹੋ ਜਾ ਸਹਾਈ ਸਭ ਤੇ। ਤੇਰੀਆਂ ਮਿਹਰਬਾਨੀਆਂ, ਤੇਰੀਆਂ ਮਿਹਰਬਾਨੀਆਂ, ਤੇਰੀਆਂ ਮਿਹਰਬਾਨੀਆਂ, ਤੇਰੀਆਂ ਮਿਹਰਬਾਨੀਆਂ। ਤੂੰ ਤਾਰ ਦੇ ਜੈ ਜੈ ਨੂੰ ਕੀਤੀਆਂ ਮੁਰਾਦੀਆਂ। ਜਗਦੰਬੇ ਮਾਈ, ਤੇਰੀ ਜੋਤ ਮੈਂ ਜਗਾਈ, ਕਿਤੇ ਹੋ ਜਾ ਸਹਾਈ ਸਭ ਤੇ। ਤੇਰੀਆਂ ਮਿਹਰਬਾਨੀਆਂ, ਤੇਰੀਆਂ ਮਿਹਰਬਾਨੀਆਂ, ਤੇਰੀਆਂ ਮਿਹਰਬਾਨੀਆਂ, ਮਿਹਰਬਾਨੀਆਂ।
ਸਾਨੂੰ ਲੱਗਦਾ ਪਿਆਰਾ।
ਹੈਲੋ ਹੈਲੋ ਹੈਲੋ। ਮਹਾਮਾਈ ਦੇ ਪਵਿੱਤਰ ਝੰਡੇ ਦੀ ਵਿਸ਼ਾਲ ਸ਼ੋਭਾ ਯਾਤਰਾ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ। ਪਹਿਲਾ ਵਿਸ਼ਾਲ ਲੰਗਰ ਵਾਲਮੀਕੀ ਨੌਜਵਾਨ ਸਭਾ ਵੱਲੋਂ ਬੜੀ ਧੂਮਧਾਮ ਤੇ ਸ਼ਰਧਾ ਨਾਲ ਲਗਾਇਆ ਜਾ ਰਿਹਾ ਹੈ। ਸਹਿਯੋਗੀ ਡੀਜੇ ਬਿੱਲਾ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਵੱਡੇ ਬਈ, ਬਸ 2 ਮਿੰਟ ਪਾਲਕੀ ਲੰਘ ਲੈਣ ਦਿਓ, ਫਿਰ ਆਪਾਂ ਉਵੇਂ ਇੰਜੋਇਮੈਂਟ ਕਰਾਂਗੇ ਸਾਰੇ। 2 ਮਿੰਟ ਵੱਡੇ ਬਾਈ ਸਿਰਫ। ਬਾਈ ਛੱਡੋ 2 ਮਿੰਟ, ਪਾਲਕੀ ਅਜੇ ਥੋੜੀ ਜਿਹੀ ਦੂਰ ਹੈ ਜੀ।
ਚਲੋ ਬੋਲੋ ਜੈਕਾਰੇ ਜਕੂਰੇ ਦੋ ਚਾਰ ਲਾਓ ਯਾਰ।